ਛੱਬੀ ਨਵੰਬਰ ਉੱਨੀ ਸੌ ਤੀਹ ਕੈਨੇਡਾ ਦੇ ਦਾ ਮੈਰੀਡਨ ਡੇਲੀ ਜਰਨਲ ਨਿਊਜ਼ਪੇਪਰ ਦੇ ਫਰੰਟ ਪੇਜ ਤੇ ਇੱਕ ਖਬਰ ਪਬਲਿਸ਼ ਹੁੰਦੀ ਹੈ, ਜਿਸ ਦਾ ਟਾਈਟਲ ਸੀ "Village of Dead: Mystery of Arctic"। ਇਸ ਖਬਰ ਨੇ ਪੂਰੇ ਕੈਨੇਡਾ 'ਚ ਇੱਕ ਸਨਸਨੀ ਫੈਲਾਤੀ, ਕਿਉਂਕਿ ਇੱਕ ਪੂਰਾ ਕਬੀਲਾ ਰਾਤੋਂ ਰਾਤ ਗਾਇਬ ਹੋ ਚੁੱਕਿਆ ਸੀ। ਨਾਰਥ ਕੈਨੇਡਾ ਵਿੱਚ ਅੰਜੀਕੁਨੀ ਲੇਕ ਮੌਜੂਦ ਆ, ਜਿਸ ਦੇ ਕਿਨਾਰੇ ਤੇ ਟ੍ਰਾਈਬ ਰਿਹਾ ਕਰਦਾ ਸੀ, ਜਿਸ ਨੂੰ ਐਸਕੀਮੋ ਟ੍ਰਾਈਬ ਦੇ ਨਾਮ ਨਾਲ ਜਾਣਿਆ ਜਾਂਦਾ। ਇਸ ਵਿਲੇਜ 'ਚ ਕਰੀਬ ਸੌ ਤੋਂ ਡੇਢ ਸੌ ਲੋਕ ਰਹਿੰਦੇ ਸੀ, ਜੋ ਇਸ ਲੇਕ 'ਚੋਂ ਮੱਛੀਆਂ ਫੜ ਕੇ ਆਪਦਾ ਗੁਜ਼ਾਰਾ ਕਰਿਆ ਕਰਦੇ ਸੀ। ਇੱਥੋਂ ਦਾ ਮੌਸਮ ਕਾਫੀ ਸਖਤ ਹੋਣ ਕਰਕੇ ਹਜ਼ਾਰਾਂ ਕਿਲੋਮੀਟਰ ਦੇ ਏਰੀਏ 'ਚ ਸਿਰਫ ਕੁਝ ਹੀ ਲੋਕ ਰਹਿੰਦੇ ਨੇ। ਮੱਛੀਆਂ ਤੋਂ ਇਲਾਵਾ ਵੀ ਹੋਰ ਕਈ ਜੀਵਾਂ ਦਾ ਸ਼ਿਕਾਰ ਇੱਥੇ ਹੁੰਦਾ ਹੈ ਤੇ ਇਸੇ ਲਈ ਕਈ ਸ਼ਿਕਾਰੀ ਵੀ ਇੱਥੇ ਆਉਂਦੇ ਰਹਿੰਦੇ ਨੇ। ਇਸੇ ਤਰ੍ਹਾਂ ਦਾ ਇੱਕ ਸ਼ਿਕਾਰੀ ਜੋ ਲਬੇਲੇ ਨਵੰਬਰ ਉੱਨੀ ਸੌ ਤੀਹ ਨੂੰ ਇਸ ਇਲਾਕੇ ਸ਼ਿਕਾਰ ਕਰਨ ਦੇ ਲਈ ਆਇਆ। ਉਹ ਪਹਿਲਾਂ ਵੀ ਕਈ ਵਾਰ ਐਸਕੀਮੋ ਟ੍ਰਾਈਬ ਦੇ ਲੋਕਾਂ ਨਾਲ ਰਾਤ ਗੁਜ਼ਾਰ ਚੁੱਕਿਆ ਸੀ, ਜਦੋਂ ਕਦੇ ਵੀ ਉਸ ਨੂੰ ਰਾਤ ਪੈ ਜਾਂਦੀ ਸੀ। ਇਸ ਦਿਨ ਵੀ ਉਸ ਨੂੰ ਕਾਫੀ ਰਾਤ ਪੈ ਚੁੱਕੀ ਸੀ ਤੇ ਉਸ ਨੇ ਐਸਕੀਮੋ ਟ੍ਰਾਈਬ 'ਚ ਰਾਤ ਗੁਜ਼ਾਰਨ ਦਾ ਮਨ ਬਣਾਇਆ ਤੇ ਉਹ ਐਸਕੀਮੋ ਟ੍ਰਾਈਬ ਦੇ ਇਲਾਕੇ ਵੱਲ ਵਧਣ ਲੱਗ ਗਿਆ। ਇਹ ਬਸਤੀ ਵਾਲੇ ਕੁੱਤੇ ਵੀ ਪਾਲਦੇ ਸੀ, ਪਰ ਜਦੋਂ ਉਹ ਇਸ ਬਸਤੀ ਦੇ ਕਰੀਬ ਪਹੁੰਚਿਆ ਤਾਂ ਉਸ ਨੂੰ ਕਿਸੇ ਵੀ ਕੁੱਤੇ ਦੇ ਭੌਂਕਣ ਦੀ ਆਵਾਜ਼ ਤੱਕ ਨਹੀਂ ਆਈ ਤੇ ਦੂਰ ਤੋਂ ਸਿਰਫ ਉਸ ਨੂੰ ਟ੍ਰਾਈਬ ਦੇ ਘਰਾਂ ਚੋਂ ਧੂੰਆਂ ਉੱਠਦਾ ਹੀ ਦਿਖਾਈ ਦੇ ਰਿਹਾ ਸੀ। ਪਰ ਹੈਰਤ ਅੰਗੇਜ਼ ਗੱਲ ਇਹ ਸੀ ਕਿ ਉਸ ਨੂੰ ਘਰਾਂ ਦੇ ਵਿੱਚੋਂ ਧੂੰਆਂ ਉੱਠਦਾ ਤਾਂ ਦਿਖਾਈ ਦੇ ਰਿਹਾ ਸੀ, ਪਰ ਜਦੋਂ ਉਹ ਇਸ ਟ੍ਰਾਈਬ ਦੇ ਵਿੱਚ ਪਹੁੰਚਾ ਤਾਂ ਉਸ ਨੂੰ ਨਾ ਤਾਂ ਇੱਥੇ ਕੋਈ ਇਨਸਾਨ ਦਿਖਾਈ ਦਿੱਤਾ ਤੇ ਨਾ ਹੀ ਜਾਨਵਰ। ਕਈ ਘਰਾਂ ਦੇ ਚੁੱਲ੍ਹਿਆਂ ਤੇ ਖਾਣੇ ਦੇ ਭਾਂਡੇ ਪਏ ਹੋਏ ਸੀ, ਪਰ ਉਹਨਾਂ ਦੇ ਅੰਦਰ ਦਾ ਖਾਣਾ ਬਿਲਕੁਲ ਮੱਚ ਚੁੱਕਿਆ ਸੀ। ਇੱਥੋਂ ਤੱਕ ਕਿ ਜੋ ਔਰਤਾਂ ਕੱਪੜੇ ਸਿਲਾਈ ਕਰ ਰਹੀਆਂ ਸੀ, ਉਹ ਕੱਪੜੇ ਉੱਥੇ ਹੀ ਪਏ ਹੋਏ ਸੀ ਤੇ ਸੂਈਆਂ ਦੇ ਵਿੱਚ ਧਾਗੇ ਵੀ ਪਾਏ ਹੋਏ ਸੀ। ਇੱਥੋਂ ਤੱਕ ਕਿ ਜੋ ਕੁੱਤੇ ਕਬੀਲੇ ਵਾਲਿਆਂ ਦੁਆਰਾ ਪਾਲ ਰੱਖੇ ਸੀ, ਉਹਨਾਂ ਕੁੱਤਿਆਂ ਦੇ ਗਲਾਂ ਵਿੱਚ ਰੱਸੀਆਂ ਪਾ ਕੇ ਉਹਨਾਂ ਨੂੰ ਬਾਹਰ ਬੰਨਿਆ ਹੋਇਆ ਸੀ, ਪਰ ਉਹ ਕੁੱਤੇ ਘਰਾਂ ਦੇ ਬਾਹਰ ਹੀ ਭੁੱਖ ਨਾਲ ਮਰ ਚੁੱਕੇ ਸੀ। ਜੋ ਲਬੈਲ ਨੇ ਇਸ ਕਬੀਲੇ ਦੇ ਬਾਹਰ ਇੱਕ ਕਾਫੀ ਵੱਡੀ ਕਬਰ ਵੀ ਪੱਟੀ ਹੋਈ ਦੇਖੀ, ਜਿਸ ਨੇ ਉਸ ਦੀ ਚਿੰਤਾ, ਡਰ ਤੇ ਹੈਰਾਨੀ 'ਚ ਹੋਰ ਵੀ ਜ਼ਿਆਦਾ ਵਾਧਾ ਕਰਤਾ। ਜੋ ਲਬੇਲ ਇਹ ਦੇਖ ਕੇ ਹੋਰ ਵੀ ਜ਼ਿਆਦਾ ਡਰ ਚੁੱਕਿਆ ਸੀ ਕਿ ਜੇਕਰ ਬਸਤੀ ਵਾਲੇ ਬਸਤੀ ਨੂੰ ਛੱਡ ਕੇ ਕਿਤੇ ਹੋਰ ਜਾਂਦੇ ਵੀ ਸੀ, ਤਾਂ ਵੀ ਉਹ ਆਪਣੇ ਕੁੱਤਿਆਂ ਨੂੰ ਕਦੇ ਵੀ ਪਿੱਛੇ ਨਹੀਂ ਸੀ ਛੱਡਦੇ। ਇਹ ਸਭ ਦੇਖ ਕੇ ਲੱਗ ਰਿਹਾ ਸੀ ਵੀ ਇੱਥੇ ਜ਼ਰੂਰ ਕੋਈ ਨਾ ਕੋਈ ਅਣਹੋਣੀ ਤਾਂ ਹੋਈ ਆ। ਜੋ ਜਲਦੀ ਚ ਇੱਥੋਂ ਨਿਕਲਿਆ ਤੇ ਸਿੱਧਾ ਪਹੁੰਚਿਆ ਨਜ਼ਦੀਕ ਦਾ ਹੀ ਟੈਲੀਗ੍ਰਾਫ ਆਫਿਸ ਤੇ ਉੱਥੇ ਉਸਨੇ ਰਾਇਲ ਕੈਨੇਡੀਅਨ ਮਾਊਂਟੇਨ ਪੁਲਿਸ ਨਾਲ ਰਾਬਤਾ ਬਣਾਇਆ ਤੇ ਸਭ ਕੁਝ ਦੱਸਤਾ। ਅਗਲੇ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਉੱਥੇ ਪਹੁੰਚੀ। ਪੁਲਿਸ ਨੂੰ ਸ਼ੁਰੂਆਤ 'ਚ ਲੱਗਿਆ ਕਿ ਜ਼ਰੂਰ ਇੱਥੇ ਕੋਈ ਮਾਰਧਾੜ ਹੋਈ ਆ, ਪਰ ਪੁਲਿਸ ਨੂੰ ਨਾ ਤਾਂ ਉੱਥੇ ਕੋਈ ਖੂਨ ਦੇ ਨਿਸ਼ਾਨ ਮਿਲੇ ਤੇ ਨਾ ਹੀ ਕਿਸੇ ਪ੍ਰਕਾਰ ਦਾ ਕੋਈ ਸਮਾਨ ਵਗੈਰਾ ਬਿਖਰਿਆ ਹੋਇਆ ਸੀ। ਪੁਲਿਸ ਨੇ ਪਿੰਡ ਵਾਲਿਆਂ ਨੂੰ ਭਾਲਣ ਲਈ ਇੱਕ ਸਰਚ ਆਪਰੇਸ਼ਨ ਵੀ ਚਲਾਇਆ। ਇਸ ਸਰਚ ਆਪਰੇਸ਼ਨ 'ਚ ਇੱਕ ਹੋਰ ਅਜੀਬ ਚੀਜ਼ ਦਿਖੀ ਕਿ ਇਸ ਬਰਫ਼ 'ਚ ਸਿਵਾਏ ਜੋ ਲੇਬਲ ਦੇ ਹੋਰ ਕਿਸੇ ਦੇ ਵੀ ਪੈਰਾਂ ਦੇ ਨਿਸ਼ਾਨ ਮੌਜੂਦ ਨਹੀਂ ਸੀ। ਤਾਂ ਹੁਣ ਸਵਾਲ ਕਿ ਜੇਕਰ ਇਸ ਕਬੀਲੇ 'ਚ ਜੋ ਤੋਂ ਇਲਾਵਾ ਹੋਰ ਆਇਆ ਹੀ ਕੋਈ ਨਹੀਂ ਤੇ ਇੱਥੋਂ ਕੋਈ ਬਾਹਰ ਨਹੀਂ ਗਿਆ, ਤਾਂ ਕਬੀਲੇ ਵਾਲੇ ਆਖਰਕਾਰ ਗਏ ਕਿੱਥੇ? ਨਜ਼ਦੀਕ ਦੀ ਲੇਕ 'ਚ ਵੀ ਬਰਫ਼ ਜੰਮੀ ਹੋਈ ਸੀ ਤੇ ਉਹਨਾਂ ਦੀਆਂ ਕਿਸ਼ਤੀਆਂ ਵੀ ਪਾਣੀ ਤੋਂ ਬਾਹਰ ਪਾਰਕ ਕੀਤੀਆਂ ਹੋਈਆਂ ਸੀ, ਕਿਉਂਕਿ ਜਦੋਂ ਵੀ ਲੇਕ ਆ ਜਿਹੜੀ ਉਹ ਜੰਮ ਜਾਇਆ ਕਰਦੀ ਸੀ ਤਾਂ ਮੱਛੀਆਂ ਫੜਨ ਦਾ ਕੰਮ ਆ ਜਿਹੜਾ ਉਹ ਠੱਪ ਹੋ ਜਾਇਆ ਕਰਦਾ ਸੀ ਤੇ ਇੱਥੋਂ ਦੇ ਵਾਸੀ ਆ ਜਿਹੜੇ ਉਹ ਅਕਸਰ ਹੀ ਆਸ-ਪਾਸ ਸ਼ਿਕਾਰ ਕਰਿਆ ਕਰਦੇ ਸੀ। ਤੇ ਇਸ ਤੋਂ ਇਲਾਵਾ ਜੇਕਰ ਇਹ ਕਬੀਲੇ ਵਾਲਿਆਂ ਨੂੰ ਕਿਸੇ ਦੁਆਰਾ ਮਾਰ ਕੇ ਇਸ ਬਰਫ਼ ਦੇ ਵਿੱਚ ਸੁੱਟਿਆ ਗਿਆ ਹੁੰਦਾ, ਤਾਂ ਇਸ ਬਰਫ਼ ਦੇ ਵਿੱਚ ਜਾਂ ਫਿਰ ਇਸ ਬਰਫ਼ ਨੂੰ ਪੁੱਟਣ ਦੇ ਨਿਸ਼ਾਨ ਵੀ ਕਿਤੇ ਨਾ ਕਿਤੇ ਜ਼ਰੂਰ ਮਿਲ ਜਾਣੇ ਸੀ।
ਪੁਲਿਸ ਨੇ ਘਰਾਂ ਚੋਂ ਨਿਕਲਦੇ ਹੋਏ ਧੂਏ ਤੋਂ ਅੰਦਾਜ਼ਾ ਲਾਇਆ ਕਿ ਇਹਨਾਂ ਨੂੰ ਇੱਥੋਂ ਗਏ ਹੋਏ ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਕੁੱਤਿਆਂ ਦੀ ਮੌਤ ਇੱਕ ਜਾਂ ਦੋ ਦਿਨ ਭੁੱਖਾ ਰਹਿਣ ਕਰਕੇ ਨਹੀਂ ਹੁੰਦੀ, ਤਾਂ ਅੰਦਾਜ਼ਾ ਲੱਗਿਆ ਕਿ ਉਹਨਾਂ ਨੂੰ ਇੱਥੋਂ ਗਏ ਹੋਏ ਕਰੀਬ ਅੱਠ ਦਿਨ ਹੋ ਚੁੱਕੇ ਸੀ, ਕਿਉਂਕਿ ਇੱਕ ਭੁੱਖ ਤੇ ਦੂਸਰੀ ਠੰਡ ਕਰਕੇ ਕੁੱਤਿਆਂ ਦੀ ਮੌਤ ਵੀ ਜਲਦੀ ਹੋ ਗਈ ਹੋਵੇਗੀ। ਪਰ ਕਈ ਮਹੀਨਿਆਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ ਤੇ ਇਸ ਕੇਸ ਨੂੰ ਅਨਸੋਲਵਡ ਕਹਿ ਕੇ ਬੰਦ ਕਰ ਦਿੱਤਾ ਗਿਆ। ਇਸ ਤੋਂ ਠੀਕ ਪੰਜਾਹ ਸਾਲ ਬਾਅਦ ਉੱਨੀ ਸੌ ਚੁਰਾਸੀ 'ਚ ਜੋਗਰ ਬੋਰ ਤੇ ਨਾਈਗਲ ਬਲੈਂਡਰ ਨੇ ਇੱਕ ਆਰਟੀਕਲ ਲਿਖਿਆ ਤੇ ਇਸ ਪੂਰੇ ਮਾਮਲੇ ਨੂੰ ਏਲੀਅਨਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਦੇ ਆਰਟੀਕਲ 'ਚ ਦੱਸਿਆ ਕਿ ਜਦੋਂ ਉਹ ਇਸ ਏਰੀਆ ਨੂੰ ਐਕਸਪਲੋਰ ਕਰ ਰਹੇ ਸੀ ਤਾਂ ਉਹਨਾਂ ਨੂੰ ਇੱਥੇ ਇੱਕ ਸ਼ਿਕਾਰੀ ਤੇ ਉਸ ਦਾ ਬੇਟਾ ਮਿਲੇ ਸੀ, ਜਿਨ੍ਹਾਂ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਅਕਸਰ ਇਸ ਜਗ੍ਹਾ ਦੇ ਉੱਤੇ ਉੱਡਦੇ ਹੋਏ ਆਬਜੈਕਟਸ ਦੇਖੇ ਨੇ ਜਿਨ੍ਹਾਂ ਦੀ ਸ਼ੇਪ ਅਲੱਗ-ਅਲੱਗ ਹੁੰਦੀ ਆ, ਤੇ ਇਸੇ ਚੀਜ਼ ਨੂੰ ਬੇਸ ਬਣਾ ਕੇ ਐਸਕੀਮੋ ਟ੍ਰਾਈਬ ਦੇ ਮਿਸਿੰਗ ਹੋਣ ਨੂੰ ਉਹਨਾਂ ਨੇ ਏਲੀਅਨਸ ਦੇ ਨਾਲ ਜੋੜਤਾ, ਪਰ ਉਹਨਾਂ ਕੋਲ ਇਸ ਦਾ ਕੋਈ ਸਬੂਤ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਵੀ ਕਈ ਲੋਕਾਂ ਨੇ ਇਸ ਟ੍ਰਾਈਬ ਦੀ ਗੁੰਮਸ਼ੁਦਗੀ ਦੀ ਇਸ ਘਟਨਾ ਨੂੰ ਜਾਣਨ ਦੇ ਲਈ ਕਈ ਕੋਸ਼ਿਸ਼ਾਂ ਕੀਤੀਆਂ, ਪਰ ਅੱਜ ਤੱਕ ਇਹ ਇੱਕ ਦੁਨੀਆ ਦੀ ਸਭ ਤੋਂ ਵੱਡੀ ਮਿਸਟਰੀ ਹੀ ਬਣੀ ਹੋਈ ਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ ਤੇ ਐਸਕੀਮੋ ਟ੍ਰਾਈਬ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।